ਹੈਲੋ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਲਗਾਤਾਰ ਚੌਥਾ ਦਿਨ ਹੋ ਗਿਆ ਮੌਸਮ, ਜਦੋਂ ਦੁਪਹਿਰ ਦੇ ਡੇਢ ਦੋ ਵਜਦੇ ਉਦੋਂ ਹੀ ਮੌਸਮ ਬਾਰਿਸ਼ ਆਉਣ ਲੱਗ ਪੈਂਦੀ ਹੈ। ਹਜੇ ਆਈ ਤਾਂ ਨਹੀਂ, ਪਰ ਬੱਦਲ ਦੇਖ ਕੇ ਲੱਗਦਾ ਆ ਜਾਏਗੀ। ਤੇ ਮੈਂ ਤਾਂ ਪੈ ਗਈ ਸੀ ਲੰਮੇ ਕੰਮ ਕਾਰ ਕਰਕੇ ਸਾਰਾ, ਤੇ ਉਹ ਫਿਰ ਗੋਹੇ ਵਾਲੇ ਆ ਗਏ, ਸੁੱਟਣ ਲੱਗ ਪਏ, ਜਿਹਦਾ ਕਰਕੇ ਮੈਨੂੰ ਉੱਠਣਾ ਪਿਆ। ਮੈਂ ਫਿਰ ਸੋਚਿਆ ਟਾਈਮ ਹੋ ਗਿਆ ਇੱਕ, ਅੱਗੇ ਦੋ ਵਜੇ ਆਉਂਦਾ, ਕੱਪੜੇ ਲਾਹ ਕੇ ਲਿਆਈ। ਇੱਧਰ ਮੈਂ ਆਪਣੇ ਬੇਟੇ ਦੇ ਆਉਣ ਤੋਂ ਪਹਿਲਾਂ ਰੱਖ ਦੇਵਾਂ ਚੌਲ। ਤੇਲ ਗਰਮ ਰੱਖਿਆ ਤੇ namkeen chawal ਸਿਰਫ ਪਿਆਜ਼ ਪਾ ਕੇ ਬਣਾਵਾਂਗੀ ਤੇ ਜਿਹੜੇ ਜ਼ਿਆਦਾ ਵਧੀਆ ਸਵਾਦ ਬਣ ਗਿਆ। ਵੀ ਪਿਆਜ਼ ਲੱਗੀ ਸੀ ਧੋਣ ਤੇ ਚੌਲ ਇੱਥੇ ਭਿਉਂ ਕੇ ਰੱਖੇ ਹੋਏ ਨੇ। ਜਿਸ ਤਰ੍ਹਾਂ ਫਰੈਂਡ ਤੁਸੀਂ ਦੇਖਿਆ ਬਾਹਰ ਹੋਇਆ ਬਹੁਤ ਸਾਰਾ ਬੱਦਲ, ਤੇ ਮੈਂ ਕਿਹਾ ਚਲੋ ਚਾਵਲ ਬਣਾ ਲੈਣੇ ਦੁਪਹਿਰ ਦੇ ਖਾਣੇ, ਨਮਕੀਨ ਸਿੰਪਲ ਸੋਬਰ ਜੇ ਬਣਾਉਣੇ, ਕੋਈ ਜ਼ਿਆਦਾ ਨਹੀਂ। ਤੇਲ ਰੱਖ ਦਿੱਤਾ ਗਰਮ, ਇਹਦੇ 'ਚ ਪਾ ਦਿੱਤਾ ਜੀਰਾ ਤੇ ਹੁਣ ਅਸੀਂ ਪਾ ਦਾਂਗੇ ਪਿਆਜ਼। ਆਵਾਜ਼ ਬੜੀ ਪਿਆਰੀ ਲੱਗਦੀ ਤੜਕੇ ਦੀ, ਜਦੋਂ ਜੀਰਾ ਪਾਈਦਾ ਤੇਲ 'ਚ, ਪਿਆਜ਼ ਪਾਈਦੇ, ਬੜੀ ਸੋਹਣੀ ਆਵਾਜ਼ ਆਉਂਦੀ ਹੈ। ਤੇ ਮੈਂ ਕਿਹਾ ਚਲੋ, ਵੈਸੇ ਤਾਂ ਮੈਂ ਟਿਕ ਗਈ ਸੀ ਤੇ ਫਿਰ ਮੈਨੂੰ ਉੱਠਣਾ ਪਿਆ, ਤੇ ਮੈਂ ਚਲੋ ਇੰਨੇ ਚਿਰ ਨੂੰ ਫਿਰ ਲੰਮੇ ਪਵਾਂਗੀ, ਫਿਰ ਉੱਠਾਂਗੀ ਤੇ ਚੌਲ ਬਣਾ ਕੇ ਰੱਖ ਲੈਂਦੇ ਹਾਂ ਨਮਕੀਨ। ਮਿੰਟ 'ਚ ਬਣ ਜਾਣੇ, ਕੋਈ ਜ਼ਿਆਦਾ ਕੰਮ ਨਹੀਂ। ਇੱਕ ਲਾਈਟ ਆ ਰਹੀ ਇੰਡਕਸ਼ਨ 'ਤੇ, ਮੈਂ ਚਲੋ ਬਣਾ ਲੈਂਦੇ ਹਾਂ। ਤੜਕਾ ਭੁੱਜ ਰਿਹਾ ਤੇ ਮੀਂਹ ਲੱਗਦਾ ਆ ਹੀ ਜਾਣਾ। ਇੱਧਰ ਮੈਂ ਚੌਲ ਧੋ ਲਾਂ, ਭਿਓਏ ਸੀ, ਧੋਤੇ ਨਹੀਂ ਸੀ, ਭਿਉਂਤੇ ਸੀ, ਹੁਣ ਮੈਂ ਧੋ ਕੇ ਧੋ ਲਾਂ। ਤੜਕਾ ਮੇਰਾ ਭੁੱਜ ਚੁੱਕਾ ਆ, ਦੇਖ ਸਕਦੇ ਜੇ। ਝੱਟ ਹੀ ਪਿਆਜ਼ ਜ਼ਿਆਦੇ ਨਹੀਂ ਭੁੰਨੀ ਦੇ ਹੁੰਦੇ, ਠੀਕ ਠਾਕ ਜੇ ਹੋਣ ਜਿਹੜੇ ਤੇ ਵਧੀਆ ਲੱਗਣ, ਸਵਾਦ ਲੱਗਦੇ। ਜੇ ਅਸੀਂ ਜ਼ਿਆਦਾ ਭੁੰਨ ਲਈਏ, ਥੋੜ੍ਹੇ ਜ਼ਿਆਦਾ ਟੇਸਟ ਨਹੀਂ ਲੱਗਦੇ, ਇੰਨੇ ਕੁ ਭੁੰਨਣੇ। ਗਰਮ ਮਸਾਲਾ, ਕਾਫੀ ਲਾਲ ਮਿਰਚ ਤੇ ਦੇਗੀ ਮਿਰਚ। ਤੜਕਾ ਲਾ ਰਹੀ, ਮੀਂਹ ਆ ਵੀ ਗਿਆ। ਪਾਵਾਂਗੇ ਚਾਵਲ। ਵਾਹਿਗੁਰੂ।
ਇੱਕ ਹਿੱਸਾ ਚੌਲ ਤੇ ਧਰ ਦੇਖੋ ਤੇ ਬਾਹਰ ਵੇਖੋ ਬਾਰਿਸ਼ ਦਿਖਾਉਂਦੀ ਹਾਂ ਤੁਹਾਨੂੰ। ਲਗਾਤਾਰ ਅੱਜ ਤੀਜਾ ਦਿਨ ਹੋ ਗਿਆ ਜੀ, ਤੀਜਾ ਕਿ ਚੌਥਾ, ਮੀਂਹ ਇੰਨਾ ਤੇਜ਼ ਆਂਦਾ। ਦੇਖਿਓ, ਇੱਧਰ ਨਹੀਂ ਆਉਣ ਡਿਆ ਸਾਨੂੰ। ਕਰਨਾਲ ਫੇਰ ਨਿਆਣੇ ਭੇਜ ਜਾਣਾ। ਹਾਏ ਹਾਏ, ਪਤਾ ਸੀ, ਪਤਾ ਨਹੀਂ ਕੀ ਗੱਲ ਇੰਨਾ ਜ਼ਿਆਦਾ ਮੀਂਹ ਆ ਰਿਹਾ। ਸਾਉਣ ਦੀ ਝੜੀ ਨਹੀਂ ਲੱਗੀ, ਸਾਉਣ ਦੀ ਝੜੀ, ਨਿਆਣੀ ਜਰਾ ਛੱਤ ਤੋਂ ਵੀ ਕੋਠੇ ਤੇ ਚੜੀ। ਦੇਖੋ ਗਾਇਸ ਜੀ, ਮੀਂਹ ਆ ਰਿਹਾ ਏ, ਕਿੰਨਾ ਸੋਹਣਾ ਆ ਰਿਹਾ ਏ। ਦੇਖੋ ਜੀ, ਦੇਖੋ ਜੀ, ਬਾਰਿਸ਼ ਫਿਰ ਸੇ। ਮੀਂਹ ਦੇਖੋ ਤੁਸੀਂ ਸਾਡਾ ਅੱਜ ਫੇਰ। ਚੌਲ ਸਾਡੇ ਬਣ ਚੁੱਕੇ ਸੀ ਤੇ ਤੁਹਾਨੂੰ ਦਿਖਾ ਦਿੱਤੇ ਨੇ। ਤੇ ਮੇਰੇ ਨਾ ਕੌਫੀ ਦੇ ਦੋ ਪੈਕਟ ਪਏ ਸੀ ਤੇ ਉੱਧਰੋਂ ਹੋ ਰਹੀ ਸੀ ਬਾਰਿਸ਼ ਤੇ ਮੇਰਾ ਜੀ ਕਰੇ ਅੱਜ ਕੌਫੀ ਪੀਣੀ ਆ, ਬੜੇ ਚਿਰ ਬਾਅਦ ਬਣਾਈ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਅਸੀਂ ਕੌਫੀ ਨਾ ਬਣਾਈਏ? ਕਹਿੰਦੇ ਬਣਾ ਲਓ। ਆ ਦੇਖੋ, ਮੈਂ ਕੱਪ 'ਚ ਪਾਈ ਕੌਫੀ, ਇਹਦੇ 'ਚ ਪਾਈ ਦੋ ਚਮਚ ਇਹ ਖੰਡ ਦੇ, ਨਾਲ ਪਾਇਆ ਥੋੜ੍ਹਾ ਜਿਹਾ ਪਾਣੀ, ਅੱਧਾ ਕੁ ਚਮਚ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ। ਅਸੀਂ ਬਣਾਵਾਂਗੇ ਝੱਗ ਵਾਲੀ ਕੌਫੀ ਘਰੇ ਹੀ, ਇੰਨੀ ਸਵਾਦ ਬਣਦੀ ਨਾ, ਲਾਜਵਾਬ, ਬਹੁਤ ਜ਼ਿਆਦਾ। ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾਵਾਂਗੇ ਤਾਂ ਜੋ। ਉੱਧਰੋਂ ਆਪਾਂ ਰੱਖ ਦਿੱਤਾ ਦੁੱਧ ਗਰਮ। ਇਹਨੂੰ ਫੈਂਟੀ ਜਾਣਾ ਜਿੰਨਾ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਸਕਦਾ, ਦੇਖ ਸਕਦੇ ਜੇ। ਅਤੇ ਦੁੱਧ ਹੋ ਚੁੱਕਾ ਗਰਮ, ਬਣਾਏ ਸੀ ਤੇ ਦੋ ਕੱਪ, ਉੱਧਰੋਂ ਆ ਗਏ ਡੈਡੀ ਵੀ, ਮੈਂ ਫਿਰ ਥੋੜ੍ਹਾ ਦੁੱਧ ਪਾਇਆ, ਤਿੰਨ ਕੱਪ ਕਰ ਦਿੰਦੇ ਜਿੰਨੀ ਜਿੰਨੀ ਚਲੋ ਆਏਗੀ, ਸਟੀਲ ਦੇ ਕੱਪ 'ਚ ਬਣਾ ਲਾਂਗੇ। ਆ ਦੇਖੋ, ਇਹ 'ਚ ਅਸੀਂ ਪਾ ਲਿਆ ਅਤੇ ਇਹ 'ਚ ਨਾ ਮੈਂ ਧਾਰ ਬੰਨ੍ਹ ਕੇ ਦੁੱਧ ਪਾਉਣਾ ਸੀ ਕਿ ਉੱਪਰ ਕਰਕੇ ਪ੍ਰੈਸ਼ਰ ਨਾਲ, ਅਤੇ ਉਹ ਮੈਂ ਪਾਇਆ ਅਤੇ ਕੈਮਰਾ ਔਨ ਨਹੀਂ ਕੀਤਾ। ਮੈਂ ਲਿਆ ਚੰਗਾ ਹੋਇਆ, ਜਿਹਦੇ ਨਾਲ ਝੱਗ ਜਿਹੜੀ ਹੁੰਦੀ ਨਾ ਕੌਫੀ ਦੀ, ਆਟੋਮੈਟਿਕਲੀ ਉੱਪਰ ਆ ਜਾਂਦੀ ਹੈ। ਅਤੇ ਇੱਥੇ ਉਹਨੂੰ ਤੁਸੀਂ ਦੇਖ ਸਕਦੇ, ਕੌਫੀ ਮੈਂ ਪਾ ਦਿੱਤੀ ਹੈ ਕੱਪਾਂ 'ਚ। ਝੱਗ ਤੁਹਾਨੂੰ ਮੈਂ ਦਿਖਾਉਂਦੀ ਹਾਂ ਘੱਟ ਆ, ਦੇਖ ਸਕਦੇ ਜੀ। ਇਹਨੂੰ ਹਿਲਾ ਲੈਣਾ ਅਤੇ ਐਨ ਆ ਦੇਖੋ, ਆ ਗਈ ਕਿ ਨਹੀਂ? ਇਸ ਤਰ੍ਹਾਂ ਬਣਾ ਕੇ ਫਿਰ ਆਪਾਂ ਬਣਾਈ ਕੌਫੀ। ਅਤੇ ਨਾਲੇ ਤਾਂ ਜੀਅ ਕਰਦਾ ਪਿਆ ਸੀ ਕਿ ਬਾਰਿਸ਼ ਦਾ ਮੌਸਮ ਸੀ ਤੇ ਹੁਣ ਮੈਂ ਅਸੀਂ ਪੀਵਾਂਗੇ ਕੌਫੀ ਤੇ ਮੈਂ ਕੌਫੀ ਫੜਾਉਣ ਗਈ ਅੰਦਰ। ਇਹ ਕਹਿੰਦੇ ਮੈਨੂੰ ਨਾਲ ਕੌਫੀ ਦੇ ਚੌਲ ਵੀ ਲਿਆ ਦੇ। ਮੈਂ ਇਹ ਕੀ ਹੋਇਆ ਤਰੀਕਾ? ਕਹਿੰਦੇ ਲਿਆ ਦੇ ਨਾ, ਮੇਰਾ ਜੀਅ ਕਰਦਾ। ਫਿਰ ਇਹਨਾਂ ਨੂੰ ਮੈਂ ਨਾਲ ਦਿੱਤੇ ਚੌਲ ਪਾ ਕੇ ਕੌਲ 'ਚ। ਫਿਰ ਆਪਾਂ ਪੀਣ ਲੱਗੇ ਕੌਫੀ ਤੇ ਜਿੰਨਾ ਪੀ ਕੇ ਬਾਰਿਸ਼ ਦੇ ਮੌਸਮ 'ਚ ਆਨੰਦ ਆ ਗਿਆ। ਤੇ ਬੇਟਾ ਮੇਰਾ ਆਉਣਾ ਸੀ ਹਜੇ ਲੇਟ ਤਿੰਨ ਵਜੇ, ਉਹਨਾਂ ਜਿਕਰ ਅਸੀਂ ਪੀ ਲਈ ਸੀ ਕੌਫੀ। ਆ ਦੇਖ ਸਕਦੇ ਜੀ। ਹੁਣ ਅਸੀਂ ਲੈ ਜਾਂਗੇ ਅੰਦਰ, ਡੈਡੀ ਜੀ ਨੂੰ ਫੜਾ ਆਈ ਸੀ। ਤੇ ਹੁਣ ਆਪਾਂ ਵੀ ਦੋਵੇਂ ਜਾਣੇ ਪੀਵਾਂਗੇ। ਆ ਦੇਖੋ, ਉਹਨਾਂ ਨੂੰ ਚੌਲ ਵੀ ਲਿਆ ਕੇ ਦੇਤੇ ਨਾ, ਕਹਿੰਦੇ ਸੀ ਮੈਂ ਚੌਲ ਖਾਣੇ ਆ ਨਾਲ। ਤੇ ਕੌਫੀ ਪੀ ਕੇ ਅਸੀਂ ਨਾਲੇ ਫੋਨ ਦੇਖਿਆ ਤੇ ਪੀਤੀ ਕੌਫੀ। ਬੈਠ ਅੰਦਰ ਹੀ ਗਏ ਅੱਜ, ਬਾਹਰ ਨਹੀਂ ਬੈਠੇ। ਕਹਿੰਦੇ ਰੋਜ਼ ਤਾਂ ਮੀਂਹ ਆ ਜਾਂਦਾ, ਕੀ ਕਰਨਾ ਅੰਦਰ ਬਾਹਰ ਬੈਠ ਕੇ, ਅੰਦਰ ਹੀ ਬੈਠਦੇ ਆ। ਤੇ ਆ ਲੱਗੇ ਆਪਾਂ ਸ਼ੇਅਰ ਕਰਨ ਤੇ ਪੀ ਰਹੇ ਹਾਂ ਕੌਫੀ ਤੇ ਤੁਸੀਂ ਵੀ ਕਰੋ ਇੰਜੋਏ। ਜੇ ਫਰੈਂਡ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਿਆ ਕਰੋ ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅੱਛਾ, ਮੇਰੀ ਆ ਗਈ ਜੀ। ਕੈਮਰੇ 'ਚ ਮੈਂ ਦੇਖ ਲਿਆ, ਪੋਰਸ਼ 'ਚ ਆ ਗਈ ਹੁਣ। ਹੁਣ ਐਂਟਰੀ ਹੋਣ ਲੱਗੀ ਹੈ ਲੋਬੀ ਦੀ, ਦੇਖੀ ਜਾਇਓ। ਤੇ ਅਗਲਾ ਇਹਦਾ ਰਿਐਕਸ਼ਨ ਦਿਖਾਉਂਦੀ ਹਾਂ ਮੈਂ ਰੋਟੀ ਵਾਲਾ। ਚਲੋ ਕੀ ਕਰਦਾ ਹੈ, ਸਤਿ ਸ੍ਰੀ ਅਕਾਲ ਬੁਲਾਉਂਦਾ ਵੀ ਇਹਨੂੰ ਕਿ ਨਹੀਂ।
ਲੈ ਗਿਆ, ਆਪਾਂ ਖਾਈਏ ਫਿਰ। ਮੈਂ ਨਾ ਮੇਰੇ ਕੋਲ ਖਾਣੇ ਆ। ਮੈਂ ਤਾਂ
ਬਿਸਕੁਟ ਵੀ ਨਹੀਂ ਖਾਦੇ ਆ।
ਆ ਕਿਨੇ ਕਰਦਾ ਵਾ? ਮੈਨੂੰ ਲੈਣਾ।
ਤੈਨੂੰ ਕੀ ਲਿਆ ਕੇ ਦੇ ਦਈਏ?
ਕਿੰਨਾ
ਕੀ ਲੈਣਾ ਹੈ, ਨਿਆਣਾ ਵਾਂਗੂ ਕਰਦਾ ਹੈ। ਉਹ ਸਿੱਧਾ ਗਿਆ ਰਸੋਈ 'ਚ, ਉਹਦੇ ਭੈਣੇ ਚਾਹ ਪੀਤੀ, ਕੌਫੀ ਪੀਤੀ, ਬਿਸਕੁਟ ਹੈਗੇ। ਕੱਪਾਂ ਦਾ ਤੇ ਸਾਨੂੰ ਚੇਤਾ ਹੀ ਜਿਹੜੇ ਕੱਪ ਰੱਖੇ। ਰਿਐਕਸ਼ਨ ਦੇਣੀ ਨੂੰ ਨਾ ਮਾਂ ਪਿਓ ਨੂੰ ਸੱਤ ਨਾ ਕਸੱਤ ਹੈ ਨਹੀਂ ਪੁੱਤ। ਬਿਸਕੁਟ ਕਿੱਥੇ ਪਏ ਨੇ? ਹੱਦ ਹੋ ਗਈ ਆ। ਉਹਦੇ ਪਾਪਾ ਕੋਈ ਹੈ, ਉਹਦੇ ਬੈੱਡ ਥੱਲੋਂ ਪੁੱਤ ਕੱਢਿਆ ਸੀ, ਜੁੱਤੀ ਲੱਭਦੀ ਨਹੀਂ।
ਇਹ ਕਰਦਾ ਵਾ। ਆਹ ਕੱਪ ਦੇ।
ਤੇ ਮੇਰਾ ਪੁੱਤ ਪੇਪਰ ਕਿਹੋ ਜਿਹਾ ਹੋਇਆ?
ਬੜਾ ਵਧੀਆ।
ਬਸ ਮੇਰੇ ਪੇਪਰ ਉਦਾਂ ਨਾ ਪੇਪਰ ਵਧੀਆ ਮਾੜਾ ਨੀ। ਐ- ਐਸੇ ਸਾਰਾ ਕਿਤੇ ਮਾਂ ਨੇ ਪੜਾਇਆ ਸੀ ਵੇਲਾ। ਹਾਂ ਹਾਂ ਕਰੀਏ, ਹਾਂ ਫਿਰ ਨਹੀਂ ਕਰਨੀ ਅੱਜ ਨਹੀਂ ਨਿਕੇ ਨਾ ਕੀਤੀ ਕੋਈ ਨਾ। ਆ ਮੇਰਾ ਪੁੱਤ, ਮਾਂ ਮਰ ਜੇ, ਪਾਣੀ ਲਾ ਕੇ ਦੇਵਾਂ? ਨਹੀਂ, ਵਰਦੀ ਲਾ ਕੁੱਤੀ ਦਾ।
ਜੀ ਕਰਦਾ ਹੈ ਕਿ ਨਹੀਂ ਕਰਦਾ?
ਨਹੀਂ, ਮੈਂ ਕਿਹਾ ਜਾਣਾ, ਮੈਂ ਸਕੂਲੇ ਖਾਉ ਜਾਣਾ।
ਨਹੀਂ ਨਾ ਜੀ ਕਰਦਾ ਤੇ ਤੂੰ ਜੀਜੀ ਨਾਲ ਭੱਜ ਜਾਣਾ ਹੈ। ਤੇ ਮਾਂ ਨੂੰ ਆ ਖਾਣ ਨੂੰ ਜੀ ਕਰਦਾ ਚੌਲ?
ਹੂੰ।
ਤੇ ਮਾਂ ਨੂੰ ਕਿਸ ਤਰ੍ਹਾਂ ਪਤਾ ਲੱਗ ਜਾਂਦਾ ਹੈ? ਉਹ ਨਹੀਂ ਬਣਾਇਆ, ਕਿਸ ਤਰ੍ਹਾਂ ਪਤਾ ਲੱਗ ਜਾਂਦਾ ਹੈ?
ਮੈਨੂੰ ਮੇਰਾ ਜੀ ਮੋਮੋਸ ਖਾਣ ਨੂੰ ਕਰਦਾ।
ਉਹ ਮੋਮੋਸ ਨਹੀਂ ਮਾਂ ਖਾਣ ਦਿੰਦੀ। ਪਹਿਲਾਂ ਮਾਂ ਨੂੰ ਪਤਾ ਲੱਗ ਜਾਂਦਾ ਤੂੰ ਕਿਤੇ ਬੈਠਾ ਹੈ ਸਕੂਲੇ, ਮਾਂ ਘਰੇ। ਮਾਂ ਨੂੰ ਪਤਾ ਹੈ ਅੰਸ਼ ਦਾ ਅੱਜ ਰੋਟੀ ਖਾਣ ਨੂੰ ਨਹੀਂ ਜੀ ਕਰਦਾ, ਅੰਸ਼ ਨੇ ਅੱਜ ਚੌਲ ਖਾਣੇ, ਮੰਮਾ ਬਣਾ ਲਏ। ਚਲੋ ਠੀਕ ਹੈ, ਇਹ ਹੁੰਦਾ ਪਿਆਰ ਮਾਂ ਪੁੱਤਾਂ ਦਾ ਜਿਹੜਾ। ਤਾਂ ਅਸੀਂ ਕਿ ਇਹ ਕੁੜੀ ਦੇ ਕਰੀ ਪਾਰ ਕਰ ਲਈਏ ਫਿਰ ਥੋੜਾ ਜਿਹਾ ਨਾ। ਆ ਆ ਗਈ ਆਵਾਜ਼, ਖਾਓ ਹੁਣ ਚੌਲ।